ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ ਜਿਨਾ ਭਾਗ ਮਥਾਹੇ। ਸੇ ਨਾਨਕ ਹਰ ਰੰਗ ਮਾਣਦੋ ਜਿਨਾ ਭਾਗ ਮਥਾਹੇ। ਸੇ ਨਾਨਕ ਹਰ ਰੰਗ ਮਾਣਦੋ। ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਕਿਰਪਾ ਕਰਦੇ ਨੇ।
ਦਾਸਾਂ ਸੇਵਕਾਂ ਦੀਆਂ ਬੇਨਤੀਆਂ ਮੰਨ ਕਰ ਸੇਵਾ ਸਿਮਰਨ ਕਥਾ ਵਿਚਾਰਾਂ ਸੰਗਤਾਂ ਦੇ ਦਰਸ਼ਨ ਮੇਲੇ ਮਹਾਰਾਜ ਬਖਸ਼ ਰਹੇ ਨੇ। ਤੇ ਜੋ ਵੀ ਸਤਿਗੁਰ ਦੇ ਪਿਆਰੇ ਮਾਈ ਭਾਈ ਆਪ ਸਮੇਂ ਦੀ ਸਾਂਭ ਕਰਦੇ ਹੋਏ ਅੰਮ੍ਰਿਤ ਵੇਲੇ ਦੀ ਗੁਰਦੇਵ ਦੇ ਚਰਨਾਂ ਦੀਆਂ ਸੱਚਖੰਡੀ ਦਰਬਾਰ ਦੀਆਂ ਹਾਜ਼ਰੀਆਂ ਭਰਨਾ ਕਰ ਰਹੇ ਹੋ, ਸਰਵਣ ਭਗਤੀ ਕਰ ਰਹੇ ਹੋ, ਮੌਨ ਭਗਤੀ ਕਰ ਰਹੇ ਹੋ, ਸਭ ਵਡ ਭਾਗੇ ਹੋ। ਸਤਿਗੁਰ ਐਸੇ ਨੇ, ਸਾਹਿਬ ਜੀ ਐਸੇ ਰਹਿਮਤ ਕਿਰਪਾ ਦੇ ਖਜ਼ਾਨੇ ਭੰਡਾਰੇ ਨੇ, ਉਹ ਆਪਣੇ ਪਿਆਰਿਆਂ ਦੇ ਔਗਣ ਨਹੀਂ ਚੇਤੇ ਰੱਖਦੇ, ਉਹ ਆਪਣੇ ਪਿਆਰਿਆਂ ਦਾ ਪ੍ਰੇਮ ਵੇਖਦੇ ਆ। ਜਿੰਨੇ ਮਰਜ਼ੀ ਮਨੁੱਖ ਤੋਂ, ਬੰਦੇ ਤੋਂ ਅਪਰਾਧ ਹੋ ਗਏ ਹੋਣ, ਜਿੰਨੇ ਮਰਜ਼ੀ, ਤੇ ਜਦੋਂ ਬੰਦਾ ਸ਼ਰਨ ਵਿੱਚ ਆ ਜਾਂਦਾ ਹੈ, ਜੁੜ ਜਾਂਦਾ ਹੈ, ਤੇ ਸਾਹਿਬ ਉਹਦੀਆਂ ਭੁੱਲਾਂ ਸਭ ਬਖਸ਼ ਦਿੰਦੇ ਨੇ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜਦ ਡੁੱਬਣ ਲੱਗਦੇ ਆ ਉਹ ਸਾਰ ਲੈਂਦਾ ਫਿਰ। ਜਦੋਂ ਕੋਈ ਸਾਥ ਨਹੀਂ ਨਾ ਖੜਦਾ, ਉਦੋਂ ਗੁਰੂ ਖੜਦਾ, ਰੱਬ ਖੜਦਾ। ਸੋ ਆਓ ਗੁਰਮੁਖੋ, ਚੱਲ ਰਹੀ ਲੜੀਵਾਰ ਕਥਾ ਵਿਚਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਮਰ ਜੀਵਨ ਦੀ ਅਮਰ ਵਿਚਾਰ ਆਪਾਂ ਵਿਚਾਰ ਰਹੇ ਹਾਂ। ਸਮਾਂ ਥੋੜ੍ਹਾ ਹੁੰਦਾ, ਸਮੇਂ ਸਿਰ ਪਹੁੰਚ ਕੇ ਨਾ ਮਹਾਰਾਜ ਦੇ ਚਰਨਾਂ 'ਚ ਬੈਠਿਆ ਕਰੋ, ਸੁਣਿਆ ਕਰੋ ਗੁਰ ਇਤਿਹਾਸ। ਗੁਰੂ ਇਤਿਹਾਸ ਬਹਿ ਕੇ ਮਹਾਰਾਜ ਦੇ ਚਰਨਾਂ 'ਚ ਸੁਣੋ, ਪਤਾ ਹੋਵੇ ਸਾਨੂੰ ਸਾਡੇ ਇਤਿਹਾਸ 'ਚ ਕੀ ਹੋਇਆ, ਕੀ ਕੁਛ ਹੋਇਆ, ਸਾਡੇ ਗੁਰੂਆਂ ਨੇ ਕੀ ਕੁਛ ਕੀਤਾ ਸਾਡੇ ਲਈ, ਇਹ ਪਤਾ ਹੋਵੇ। ਇਤਿਹਾਸ ਨਾਲੋਂ, ਗੁਰਬਾਣੀ ਨਾਲੋਂ ਟੁੱਟਦੇ ਜਾਂਦੇ ਹਾਂ।
ਬਿਰਲੇ ਨੇ, ਬਿਰਲੇ ਨੇ ਜਿਹੜੇ ਜੁੜੇ ਹੋਏ ਆ। ਕਥਾ ਕਹਾਣੀਆਂ ਵਿਚਾਰਨ ਦਾ ਫਾਇਦਾ ਤਾਂ ਹੈ ਜੇ ਅਸੀਂ ਉਹਨਾਂ 'ਤੇ ਅਮਲ ਵੀ ਕਰੀਏ, ਫਿਰ ਇਹ ਫਾਇਦਾ ਇਹਨਾਂ ਨੂੰ ਵਿਚਾਰਨ ਦਾ। ਨਹੀਂ ਫਿਰ ਨਵੀਆਂ ਨਵੀਆਂ ਫਿਲਮਾਂ, ਨਵੇਂ ਨਵੇਂ ਗਾਣੇ, ਨਾਟਕ, ਹੋਰ ਬੜਾ ਕੁਛ, ਬੰਦਾ ਉਹਨਾਂ ਵਿੱਚ ਗਰਕ ਹੁੰਦਾ ਜਾ ਰਿਹਾ। ਸਮੇਂ ਸਿਰ ਪਹੁੰਚ ਕੇ ਮਹਾਰਾਜ ਦੇ ਚਰਨਾਂ 'ਚ ਜੁੜਿਆ ਕਰੋ ਪ੍ਰੇਮੀਓ। ਕੱਲ੍ਹ ਜੋ ਵਿਚਾਰ ਰਹੀ ਸੀ ਉਹ ਜੁਗਰਾਜ ਬੜੰਗ ਚੌਧਰੀ ਜਿਹੜਾ ਸੀਗਾ ਰਾਮੇ ਆਣੇ ਦਾ, ਉਹਦੇ ਗੱਲ ਨਹੀਂ ਪਚੀ। ਮਹਾਰਾਜ ਜੀ ਕਹਿੰਦੇ ਵੀ ਉਹ ਪਚਾ ਨਹੀਂ ਸਕਿਆ ਇੰਨੀ ਕੁ ਗੱਲ, ਆਫਰ ਕੇ ਮਰ ਜਾਣਾ ਉਹਨੇ। ਅੱਜ ਤੱਕ ਉਹਦੀ ਕੁੱਲ ਜਿਹੜੀ ਆ ਸਰਾਪ ਮਿਲਿਆ ਮਹਾਰਾਜ ਵੱਲੋਂ, ਜਦੋਂ ਵੀ ਉਹਦੀ ਕੁੱਲ ਦੇ ਵਿੱਚੋਂ ਚੜ੍ਹਾਈ ਕਰਦਾ ਉਹ ਆਫਰ ਕੇ ਤਿੰਨ ਦਿਨ ਤਿੰਨ ਦਿਨ ਆਫਰਦਾ ਅਤੇ ਉਸ ਦੇ ਬਾਅਦ ਉਹਦਾ ਚੱਲਣਾ ਹੁੰਦਾ ਸੰਸਾਰ ਦੇ ਵਿੱਚੋਂ। ਮਹਾਰਾਜ ਅੱਗੇ ਜਦੋਂ ਰਾਮਿਆਣ ਤੋਂ ਹੋਰ ਅੱਗੇ ਨੂੰ ਗਏ ਨਾ, ਅੱਗੇ ਜਿਹੜੇ ਮਾਝੇ ਦੇ ਮਝੈਲ ਸਿੰਘ ਸਨ ਉਹ ਮਿਲੇ, ਜਿਹੜੇ ਸਾਹਿਬ ਨੂੰ ਅਨੰਦਪੁਰ ਸਾਹਿਬ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਬੇਦਾਵਾ ਲਿਖ ਕੇ ਦੇ ਆਏ ਸਨ। ਬੇਦਾਵਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਦਾਂ ਇੱਦਾਂ ਆਹ ਕੁਛ ਹੋਇਆ, ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਅਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਗੁਜਰ ਕੌਰ ਵੀ ਅਤੇ ਛੋਟੇ ਸਾਹਿਬਜ਼ਾਦੇ ਵੀ। ਤਰਸ ਕੀਤਾ ਉਹਨਾਂ ਨੇ, ਮਹਾਰਾਜ ਦੇ ਕੋਲ ਆਏ ਇਕੱਠੇ ਹੋ ਕੇ ਸਾਰੇ। ਉਹ ਕਹਿੰਦੇ ਮਹਾਰਾਜ ਤੁਹਾਡੀ ਸਿੱਖੀ ਸੇਵਕੀ ਬਣੀ ਰਵੇਗੀ, ਤੁਸੀਂ ਉਹਨਾਂ ਦੇ ਨਾਲ ਸੁਲ੍ਹਾ ਕਰ ਲਓ, ਤੁਹਾਡੀ ਸੁਲ੍ਹਾ ਕਰਾ ਦਿੰਦੇ ਹਾਂ, ਤੁਸੀਂ ਸਾਡੇ ਫਿਰ ਗੁਰੂ ਬਣੇ ਰਹੋਗੇ, ਅਸੀਂ ਰੋਜ਼-ਰੋਜ਼ ਕਿੱਥੇ-ਕਿੱਥੇ ਤੁਹਾਡੇ ਨਾਲ ਜੰਗਾਂ ਕਰਦੇ ਰਵਾਂਗੇ, ਸਾਥੋਂ ਨਹੀਂ ਲੜਿਆ ਜਾਂਦਾ, ਮਰਿਆ ਜਾਂਦਾ ਐਵੇਂ, ਤੁਹਾਡਾ ਤਾਂ ਰੋਜ਼ ਦੀ ਕੰਮ। ਅਤੇ ਜਦੋਂ ਇੱਦਾਂ ਦੇ ਬਚਨ ਕੀਤੇ ਨਾ, ਹੋਰ ਬੜਾ ਕੁਛ ਕਿਹਾ। ਸਾਹਿਬ ਆਖਣ ਲੱਗੇ ਬਈ ਤੁਸੀਂ ਕੌਣ ਹੋ ਸਾਨੂੰ ਮੱਤਾਂ ਦੇਣ ਵਾਲੇ, ਤੁਸੀਂ ਕੌਣ ਹੋ ਸਾਨੂੰ ਆ ਕੇ ਮੱਤ ਜੋ ਦੇ ਰਹੇ ਹੋ? ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕੀਤਾ ਉਦੋਂ ਤੁਸੀਂ ਕਿੱਥੇ ਸੀ? ਉਦੋਂ ਤੁਹਾਡੇ ਤੋਂ ਉਹਨਾਂ ਨੂੰ ਮੱਤ ਨਹੀਂ ਦਿੱਤੀ ਗਈ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਦਿੱਲੀ ਔਰੰਗਜ਼ੇਬ ਨੇ, ਉਦੋਂ ਕਿੱਥੇ ਸੋ ਤੁਸੀਂ? ਅਤੇ ਨਾਲੇ ਤੁਸੀਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਬੇਦਾਵਾ ਲਿਖ ਕੇ ਆਏ ਹੋ, ਕਹਿ ਕੇ ਆਏ ਹੋ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਕਿਹੜੇ ਮੂੰਹ ਦੇ ਨਾਲ ਆ ਕੇ ਸਾਡੇ ਨਾਲ ਤੁਸੀਂ ਗੱਲਾਂ ਕਰਦੇ ਹੋ ਬਈ? ਸਾਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ, ਤੁਸੀਂ ਨੱਠ ਜਾਓ। ਐਸੇ ਸਿੱਖਾਂ ਨਾਲੋਂ ਮੈਂ ਇੱਦਾਂ ਹੀ ਚੰਗਾ, ਐਸੇ ਸੰਗ ਦੇ ਨਾਲੋਂ ਮੈਂ ਇਕੱਲੀ ਚੰਗਾ। ਸਾਹਿਬ ਕਹਿੰਦੇ ਜਿੰਨਾ ਟਾਈਮ ਸਰੀਰ ਦੇ ਵਿੱਚ ਆਖਰੀ ਸਵਾਸ ਹੋਣਗੇ, ਮੈਂ ਜ਼ੁਲਮ ਦੇ ਖਿਲਾਫ ਲੜਦਾ ਰਵਾਂਗਾ, ਲੜੂੰਗਾ ਮੈਂ। ਤੁਸੀਂ ਕੌਣ ਹੋ ਮੱਤਾਂ ਦੇਣ ਵਾਲੇ? ਮਹਾਰਾਜ ਨੇ ਹੋਰ ਬੜੇ ਉਹਨਾਂ ਨੂੰ ਨੇਤਰ ਲਾਲ ਕਰਕੇ ਐਸੇ ਐਸੇ ਬਚਨ ਕੀਤੇ, ਉਹਨਾਂ ਦੇ ਪੈਰਿਆਂ ਦੇ ਹੇਠਾਂ ਜ਼ਮੀਨ ਨਿਕਲ ਗਈ, ਪੈਰਾਂ ਦੇ ਹੇਠਾਂ ਜ਼ਮੀਨ ਨਿਕਲੀ। ਮਹਾਰਾਜ ਗੁੱਸੇ ਹੋ ਗਏ, ਸਿੱਖੋ ਸਾਡੇ ਨਾਲ ਤੁਰੋ ਚੱਲੋ, ਨਹੀਂ ਤਾਂ ਆਪਾਂ ਆਪਣੇ ਘਰਾਂ ਨੂੰ ਜਾਓ, ਸਾਨੂੰ ਤੁਹਾਡੀ ਲੋੜ ਨਹੀਂ, ਕੋਈ ਲੋੜ ਨਹੀਂ। ਸਾਡੇ ਨਾਲ ਆ ਮਾਲਵੇ ਦੇ ਸਿੱਖ ਨੇ ਜਿਨ੍ਹਾਂ ਨੇ ਨੰਗ ਭੁੱਖ ਸਾਡੇ ਨਾਲ ਇਕੱਠਿਆਂ ਕੱਟੀ ਆ, ਇਹਨਾਂ ਨੇ ਰੱਖ ਲਈ। ਤੁਸੀਂ ਤਾਂ ਜਿਹੜੇ ਉਸ ਮਾਝੇ ਦੇ ਬੇਦਾਵਾ ਲਿਖ ਕੇ ਦੇ ਆਏ, ਸਾਨੂੰ ਲੋੜ ਨਹੀਂ ਤੁਹਾਡੀ, ਨੱਠ ਜਾਓ। ਉਹ ਜਿਹੜੇ ਇਕੱਠੇ ਹੋ ਕੇ ਆਏ ਸੀ ਉਹ ਆਪੋ ਆਪਣੇ ਘਰਾਂ ਨੂੰ ਭੱਜ ਚੱਲੇ ਵੀ ਲੋੜ ਕੀ ਹੈ, ਇਹ ਤਾਂ ਰੋਜ਼ੇ ਮਰਵਾਉਂਦਾ ਰਹਿੰਦਾ। ਵਾਪਸ ਤੁਰ ਪਏ ਜੀ। ਉਧਰੋਂ ਜਿਹੜੀ ਤੁਰਕਾਂ ਦੀ ਫੌਜ ਚੜ੍ਹੀ ਆ ਰਹੀ ਸੀ, ਧੂੜ ਉੜਦੀ ਦਿਖੀ। ਇੱਕ ਸਿੰਘ ਨੇ ਕਿਹਾ, ਮਹਾਰਾਜ ਧੂੜ ਉੜਦੀ ਆਉਂਦੀ ਦਿਖ ਰਹੀ ਹੈ, ਲੱਗਦਾ ਵੀ ਤੁਰਕੀ ਫੌਜਾਂ ਜਿਹੜੀਆਂ ਨੇ ਚੜ੍ਹੀਆਂ ਆ ਰਹੀਆਂ ਨੇ, ਆਪਾਂ ਖਿਦਰਾਣੇ ਦੀ ਢਾਬ ਦੇ ਨੇੜੇ ਚੱਲੀਏ। ਜੋ ਚੌਧਰੀ ਕਪੂਰੇ ਨੇ ਆਪਾਂ ਨੂੰ ਦੱਸਣਾ ਕੀਤਾ ਖਿਦਰਾਣੇ ਦੀ ਢਾਬ, ਉਹਦੇ ਨੇੜੇ ਹੋਣਾ ਕਰੀਏ, ਆਪਾਂ ਆਪਣੇ ਮੋਰਚੇ ਦੇ ਵਿੱਚ ਪਹੁੰਚੀਏ। ਮਹਾਰਾਜ ਤੁਰ ਪਏ, ਚਾਲੇ ਪਾਏ ਤੇ ਕੁਝ ਮਾਝੇ ਦੇ ਸਿੰਘ ਜਿਹੜੇ ਸਨ ਨਵੇਂ ਰਲੇ, ਉਹ ਭੱਜ ਗਏ ਆਪਣੇ ਘਰਾਂ ਨੂੰ। ਤੇ ਜਿਹੜੇ ਬੇਦਾਵਾ ਲਿਖ ਕੇ ਦੇ ਕੇ ਆਏ ਸਨ, ਭਾਈ ਮਹਾ ਸਿੰਘ ਹੋਰ ਅਧਿਆਤਕ ਸਿੰਘ, ਚਾਲੀ ਸਿੰਘ ਜਿਹੜੇ ਸਨ, ਉਹ ਨਹੀਂ ਗਏ, ਉਹ ਨਹੀਂ ਗਏ, ਆਪਣੀ ਭੁੱਲ ਬਖਸ਼ਾਉਣ ਦੇ ਲਈ ਰੁਕ ਗਏ।
ਉਹ ਕਹਿੰਦੇ ਫਿਰ ਐਵੇਂ ਕਾਇਰਾਂ ਦੀ ਮੌਤ ਮਰਨ ਦੇ ਨਾਲੋਂ ਜੰਗ ਦੇ ਵਿੱਚ ਸ਼ਹੀਦ ਹੋ ਕੇ ਮਰੀਏ। ਮਾਈ ਭਾਗੋ ਹੋਰ ਸਿੰਘਣੀਆਂ ਨੇ ਉਹਨਾਂ ਨੂੰ ਮਿਹਣੇ ਮਾਰੇ ਸਨ, ਤੁਸੀਂ ਗੁਰੂ ਨੂੰ ਕੱਲਿਆਂ ਛੱਡ ਕੇ ਆ ਗਏ, ਗੁਰੂ ਨੂੰ ਕੱਲਿਆਂ ਛੱਡ ਕੇ ਆ ਗਏ, ਤੁਹਾਨੂੰ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ। ਤੇ ਮਹਾਰਾਜ ਤੁਰ ਪਏ ਨੇ ਖਦਰਾਣੇ ਦੀ ਢਾਬ ਵੱਲ ਨੂੰ, ਮੋਰਚੇ ਵੱਲ ਨੂੰ। ਸਿੰਘ ਕਹਿੰਦੇ ਮਹਾਰਾਜ ਛੇਤੀ ਛੇਤੀ ਚਲੋ, ਦੁਸ਼ਮਣ ਚੜ੍ਹਿਆ ਆਉਂਦਾ। ਜਾਣੀ ਜਾਣ ਸਤਿਗੁਰੂ ਆਖਣ ਲੱਗੇ ਭਾਈ ਕੋਈ ਗੱਲ ਨਹੀਂ, ਉਹ ਰੋਕਣ ਵਾਲੇ ਆਪੇ ਰੋਕ ਲੈਣਗੇ ਉਹਨਾਂ ਨੂੰ, ਆਪ ਆਪਣੇ ਤੱਕ ਉਹਨਾਂ ਨੂੰ ਆਉਣੇ ਨਹੀਂ ਦੇਣਾ। ਇਹ ਗੁਪਤ ਵਚਨ ਮਹਾਰਾਜ ਦੇ ਸਤਿਗੁਰੂ ਹੀ ਜਾਣਨ। ਮਹਾਰਾਜ ਪਹੁੰਚ ਗਏ ਖਦਰਾਣੀ ਦੀ ਢਾਬ ਤੇ, ਤੇ ਜਿਹੜੇ ਉਹ ਸਨ ਚਾਲੀ ਜਿਹੜੇ ਬੇਦਾਵਾ ਲਿਖ ਕੇ ਦੇ ਕੇ ਆਏ ਸਨ, ਉਹ ਰਸਤੇ ਵਿੱਚ ਡਟ ਗਏ ਵੀ ਦੁਸ਼ਮਣ ਦੇ ਨਾਲ ਸਤਿਗੁਰ ਤੋਂ ਪਹਿਲਾਂ ਅਸੀਂ ਲੜਾਂਗੇ, ਅਸੀਂ ਟੱਕਰਾਂਗੇ। ਮਹਾਰਾਜ ਦੇ ਤੱਕ ਕੋਈ ਦੁਸ਼ਮਣ ਪਹੁੰਚ ਕਿਵੇਂ ਜਾਵੇ, ਅਸੀਂ ਲੜਾਈ ਕਰਾਂਗੇ ਪਹਿਲਾਂ, ਅਸੀਂ ਜੰਗ ਦੇ ਵਿੱਚ ਜੂਝਾਂਗੇ। ਤੇ ਸਾਧ ਸੰਗਤ ਜੀ ਉਹ ਗਿਣਤੀ ਦੇ ਥੋੜ੍ਹੇ ਸਨ ਸਿੰਘ, ਦੁਸ਼ਮਣ ਜਿਹੜਾ ਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀ, ਵਜੀਦਾ ਚੜ੍ਹਿਆ ਆਉਂਦਾ ਸੀ। ਤੇ ਉਹਨਾਂ ਨੇ ਆਪਣੇ ਆਪ ਨੂੰ ਜ਼ਿਆਦਾ ਗਿਣਤੀ ਦਿਖਾਉਣ ਦੇ ਲਈ ਉਹ ਇਲਾਕਾ ਜਿਹੜਾ ਸੀ ਵੱਡੇ ਵੱਡੇ ਝਾੜ, ਦਰਖਤ, ਰੋਹੀ ਬੀਆਬਾਨ, ਰੇਤ ਹੀ ਰੇਤ ਸੀਗਾ। ਸਿੰਘਾਂ ਨੇ ਝਾੜਾਂ ਝਾੜਿਆਂ ਤੇ ਆਪਣੇ ਬਸਤਰ ਪਾਤੇ ਤੇ ਦੂਰ ਦੂਰ ਤੱਕ ਬਹੁਤ ਜ਼ਿਆਦਾ ਗਿਣਤੀ ਦੇ ਵਿੱਚੋਂ ਇੱਧਰਾਂ ਪ੍ਰਤੀਤ ਹੋਣ ਲੱਗਿਆ ਕਿ ਸਿੰਘਾਂ ਦੀ ਫੌਜ ਬਹੁਤ ਹੈ। ਤੇ ਜਿਉਂ ਹੀ ਦੁਸ਼ਮਣ ਚੜ੍ਹਿਆ ਆਉਂਦਾ ਹੈ, ਤੁਰਕੀ ਫੌਜਾਂ ਲਸ਼ਕਰ ਜਿਹੜਾ ਚੜ੍ਹਿਆ ਆ ਰਿਹਾ ਸੀ, ਜਿਉਂ ਹੀ ਉਧਰ ਨੂੰ ਨੇੜੇ ਜੇ ਹੋਣ ਲੱਗਿਆ, ਢਾਬ ਦੂਰ ਸੀ, ਸਿੰਘਾਂ ਨੇ ਝਾੜਾਂ ਝਾੜਿਆਂ ਦੇ ਵਿੱਚੋਂ ਨਿਕਲ ਕੇ ਗਿਣਤੀ ਦਿਆਂ ਨੇ ਉਹਨਾਂ ਤੇ ਇੱਕਦਮ ਹਮਲਾ ਬੋਲ ਦਿੱਤਾ। ਉਹਨਾਂ ਨੂੰ ਸੰਭਲਣ ਦਾ ਟਾਈਮ ਹੀ ਨਾ ਦਿੱਤਾ, ਸੰਭਲਣ ਦਾ ਸਮਾਂ ਹੀ ਨਾ ਦਿੱਤਾ ਦੁਸ਼ਮਣਾਂ ਨੂੰ, ਤੁਰਕਾਂ ਨੂੰ। ਵੱਧ ਵੱਧ ਕੇ ਉਹਨਾਂ ਨੇ ਦੁਸ਼ਮਣਾਂ ਦੇ ਆਹੂ ਲਾਹੇ। ਘਸਮਾਣ ਦਾ ਯੁੱਧ ਹੋਇਆ, ਜੰਗ ਹੋਇਆ, ਤੇ ਮਾਰ ਕੇ ਉਹ ਲੁਕ ਜਾ ਕਰਨ। ਤੇ ਤੁਰਕਾਂ ਨੂੰ ਲੱਗਿਆ ਵੀ ਲੱਗਦਾ ਗੁਰੂ ਦੇ ਨਾਲ ਕਾਫੀ ਜ਼ਿਆਦਾ ਫੌਜ ਆ ਗਈ ਚੜ੍ਹ ਕੇ, ਕਾਫੀ ਸਿੰਘ ਨੇ ਗਿਣਤੀ ਦੇ ਆ, ਇਹਨਾਂ ਦੇ ਤੰਬੂ ਲੱਗੇ ਹੋਏ ਨੇ, ਕਾਫੀ ਸਿੰਘ ਵੀ ਪਤਾ ਨਹੀਂ ਲੱਗਦਾ ਕੋਈ ਕਿੱਧਰੋਂ ਆ ਜਾਂਦਾ, ਕੋਈ ਕਿੱਧਰੋਂ ਆ ਜਾਂਦਾ। ਤੁਰਕਾਂ ਨੂੰ ਭੱਜਣ ਦਾ ਰਾਹ ਨਾ ਲੱਭੇ। ਇੱਕਦਮ ਸਿੰਘ ਆਉਂਦੇ ਨੇ ਝਾੜਾਂ ਚੋਂ ਨਿਕਲ ਕੇ ਤੇ ਹਮਲਾ ਕਰ ਦਿੰਦੇ ਨੇ।
ਹਿਸਾਬ ਨਾ ਆਵੇ ਉਹਨਾਂ ਨੂੰ ਵੀ ਕਰੀਏ ਕੀ। ਘਸਮਾਨ ਦਾ ਯੁੱਧ ਹੋਇਆ, ਜੰਗ ਹੋਇਆ ਤੇ ਮਹਾਰਾਜ ਜੀ ਉੱਪਰ ਉੱਚੀ ਟਿੱਬੀ ਤੇ ਬਹਿ ਕੇ ਇਹ ਸਭ ਵੇਖ ਰਹੇ ਸਨ ਤੇ ਸਾਹਿਬ ਨੇ ਆਪ ਵੀ ਤੀਰਾਂ ਦੀ ਵਰਸ਼ਾ ਸ਼ੁਰੂ ਕੀਤੀ। ਫਤਿਹ ਦੇ ਵਿੱਚ ਮਹਾਰਾਜ ਨੇ ਤੀਰ ਕੱਢਣੇ ਤੇ ਤੀਰ ਚਲਾ ਦੇਣਾ। ਇੱਕ ਇੱਕ ਤੀਰ ਜਿਹੜਾ ਸੀਗਾ ਪੰਜ ਪੰਜ ਦੁਸ਼ਮਣਾਂ ਨੂੰ, ਪੰਜ ਪੰਜ ਤੁਰਕਾਂ ਨੂੰ ਬਿੰਨਦਾ ਜਾਂਦਾ ਸੀਗਾ। ਦੂਰੋਂ ਪੰਜ ਪੰਜ ਤੁਰਕਾਂ ਨੂੰ, ਦੁਸ਼ਮਣਾਂ ਨੂੰ ਬਿੰਨਦਾ ਜਾਂਦਾ ਸੀ। ਤੇ ਉਧਰ ਬਜੀਦਾ ਹੋਰ ਜਿਹੜੇ ਸਨ ਉਹਦੇ ਨਾਲ ਫੌਜਦਾਰ ਸੈਨਾਪਤੀ ਬਣ ਕੇ ਆਏ, ਜਿਹੜੇ ਜਿਹੜੇ ਕਹਿੰਦੇ ਸੀਗੇ ਫੜ ਕੇ ਲਿਆਉਣਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਿਆਂ, ਚੜ੍ਹ ਕੇ ਜਿਹੜੇ ਆਏ ਸਨ, ਉਹਨਾਂ ਨੂੰ ਰਾਹ ਨਾ ਲੱਭੇ ਵੀ ਕਰੀਏ ਕੀ, ਹੁਣ ਕੀ ਕੀਤਾ ਜਾਏ। ਘਸਮਾਨ ਦਾ ਜੋ ਜੰਗ ਹੁੰਦਾ ਰਿਹਾ, ਯੁੱਧ ਹੁੰਦਾ ਰਿਹਾ, ਹੁੰਦਾ ਰਿਹਾ, ਤਰਕਾਲਾਂ ਪੈ ਗਈਆਂ। ਫਿਰ ਸ਼ਾਮ ਪੈਣੀ ਸ਼ੁਰੂ ਹੋਈ, ਗਰਮੀ ਦਾ ਮਹੀਨਾ, ਵਿਸਾਖ ਦੇ ਮਹੀਨੇ ਦੀ ਵਿਚਾਰ ਹੈ, ਵਿਸਾਖ ਦੇ ਮਹੀਨੇ ਦਾ ਜੰਗ ਹੋਇਆ ਮੁਕਤਸਰ ਸਾਹਿਬ ਦਾ ਮਨਾਇਆ। ਚਲੋ ਮਾਘ ਦੇ ਸੰਗਰਾਂਦ ਕਹੀਏ, ਜਿਵੇਂ ਕੱਲ੍ਹ ਜਿਹੜਾ ਆ ਰਿਹਾ ਨਾ ਦਿਨ ਮਾਘੀ ਦਾ, ਮਾਘ ਦੇ ਮਹੀਨੇ 'ਚ ਜਾਂਦਾ ਏ ਜਿਹੜਾ ਤਿਉਹਾਰ, ਇਹ ਸਮਾਗਮ ਜਿਹੜਾ ਦਿਹਾੜਾ ਜਿਹੜਾ ਮਾਘ ਦੇ ਮਹੀਨੇ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਗ੍ਰੰਥਾਂ ਦੇ ਵਿੱਚ, ਮਾਘ ਦਾ ਮਹੀਨਾ ਜਿਹੜਾ। ਤੇ ਸਾਧ ਸੰਗਤ ਜੀ, ਜੇ ਮੰਕਰ ਸੰਕ੍ਰਾਂਤੀ ਕਹਿੰਦੇ ਨੇ, ਉਹਨਾਂ ਨੇ ਵੇਖਿਆ ਵੀ ਸ਼ਾਮ ਪੈ ਰਹੀ ਆ, ਪਤਾ ਹੀ ਨਹੀਂ ਲੱਗ ਰਿਹਾ, ਯੁੱਧ ਹੋਈ ਜਾਂਦਾ ਹੈ, ਸਾਡੇ ਬੰਦੇ ਮਰੀ ਜਾਂਦੇ ਨੇ, ਪਾਣੀ ਦੀ ਤਿਹਾ ਲੱਗੀ। ਚੌਧਰੀ ਕਪੂਰਾ ਉਹਨਾਂ ਦੇ ਨਾਲ ਦੁਸ਼ਮਣਾਂ ਦੇ, ਤੇ ਉਹਨਾਂ ਨੇ ਪੁੱਛਿਆ ਵੀ ਚੌਧਰੀ ਕਪੂਰ ਸਿਆਂ ਵੀ ਇਹ ਦੱਸ ਪਾਣੀ ਦਾ ਸੋਮਾ ਹੈ ਕੋਈ ਨੇੜੇ ਤੇੜੇ? ਪਾਣੀ ਚਾਹੀਦਾ ਹੁਣ ਸੈਨਿਕਾਂ ਨੂੰ, ਇਹਨਾਂ ਨੂੰ ਪਾਣੀ ਦੀ ਤ੍ਰੇਹ ਲੱਗੀ ਆ, ਪਾਣੀ ਪੀਣਾ ਹੈ, ਵੀ ਕਿਤੇ ਕਿੱਥੇ ਮਿਲੇ ਪਾਣੀ? ਤੇ ਚੌਧਰੀ ਕਪੂਰਾ ਆਖਣ ਲੱਗਿਆ ਵੀ ਅੱਗੇ ਤੀਹ ਕੋਹ ਤੱਕ ਕਿਤੇ ਪਾਣੀ ਨਹੀਂ, ਪਿੱਛੇ ਚੱਲ ਜਾਓਗੇ ਦਸ ਬਾਰਾਂ ਕੋਹ ਤੁਹਾਨੂੰ ਪਾਣੀ ਮਿਲ ਸਕਦਾ ਹੈ, ਪਿੱਛੇ ਚੱਲ ਜਾਓਗੇ ਪਾਣੀ ਮਿਲ ਸਕਦਾ, ਅੱਗੇ ਨਹੀਂ ਪਾਣੀ। ਉਹਨਾਂ ਨੇ ਢਾਬ ਦੇ ਨੇੜੇ ਤੁਹਾਨੂੰ ਲੱਗਣੇ ਨਹੀਂ ਦੇਣਾ। ਚੰਗਾ ਹੈ ਤੁਸੀਂ ਵਾਪਸ ਹੋ ਜਾਓ, ਚੰਗਾ ਹੋਏਗਾ ਤੁਸੀਂ ਵਾਪਸ ਚੱਲ ਜਾਓ ਤਾਂ ਵਧੀਆ, ਨਹੀਂ ਇੱਥੇ ਮਰ ਜਾਓਗੇ ਤਿਹਾਏ ਤੁਸੀਂ ਪਿਆਸੇ। ਤੇ ਉਹਨਾਂ ਨੇ ਆਪਣੇ ਸੈਨਿਕਾਂ ਨੂੰ, ਆਪਣੇ ਸੈਨਾਪਤੀ ਨੂੰ ਕਹਿਣਾ ਕੀਤਾ ਵੀ ਜਿਹੜੇ ਇਹ ਨੇ ਜੰਗ ਦੇ ਮੈਦਾਨ ਵਿੱਚ ਜਿਹੜੇ ਮਰ ਗਏ ਆਪਣੇ ਤੁਰਕ ਸੈਨਿਕ, ਇਹਨਾਂ ਦਾ ਆਪਾਂ ਦਫਨਾਣਾ ਕਰ ਦਿੰਦੇ ਹਾਂ, ਅੰਤਿਮ ਕਿਰਿਆ ਕਰ ਦਿੰਦੇ ਹਾਂ। ਉਹ ਆਖਣ ਲੱਗੇ, ਕਪੂਰਾ ਚੌਧਰੀ ਕਹਿੰਦਾ ਵਜ਼ੀਰ ਖਾਂ, ਜਿਹੜਾ ਟਾਈਮ ਤੂੰ ਇੱਥੇ ਬਰਬਾਦ ਕਰੇਗਾ ਨਾ, ਛੋਟੀ ਜਿਹੀ ਗੱਲ ਥੋੜ੍ਹੀ ਹੈ, ਇਹਨਾਂ ਨੂੰ ਦਫਨਾਉਂਦਾ ਦਫਨਾਉਂਦਾ ਤੂੰ ਆਪੇ ਦਫਨ ਹੋ ਜਾਏਗਾ। ਇਹਨਾਂ ਨੂੰ ਦਫਨਾਉਂਦਾ ਦਫਨਾਉਂਦਾ ਤੂੰ ਆਪੇ ਦਫਨ ਹੋ ਜਾਏਗਾ। ਗਰਮੀ ਦਾ ਮਹੀਨਾ, ਗਰਮੀ ਪੈ ਰਹੀ ਹੈ, ਭੁੱਖਾ ਤਿਹਾਇਆ ਇੱਥੇ ਮਰ ਜਾਣਾ ਤੂੰ। ਚੁੱਪ ਕਰਕੇ ਤੁਰ ਪੈ ਵਾਪਸ। ਜਿਹੜੇ ਹੁਣ ਮਰੇ ਗਏ ਕਰਨਾ ਕੀ ਉਹਨਾਂ ਦਾ, ਆਪਣੇ ਆਪ ਹੀ ਉਹ ਹੋ ਜਾਏਗਾ ਜਿਹੜਾ ਕੁਛ ਹੋਣਾ, ਤੂੰ ਵਾਪਸ ਭੱਜ ਲੈ। ਤੇ ਸਾਧ ਸੰਗਤ ਫਿਰ ਉਹਨਾਂ ਨਗਾਰੀ ਦਾ ਫਤਿਹ ਦਾ ਬਿਜਲ ਵਜਾਤਾ। ਇਹ ਵੀ ਸੋਚਿਆ ਵੀ ਜਿਹੜੇ ਢੇਰ ਪਏ ਨੇ ਲੋਥਾਂ ਦੇ, ਇਹਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਲਾਸ਼ ਵੀ ਹੋਊਗੀ, ਉਹ ਵੀ ਮਰ ਗਿਆ ਹੋਏਗਾ। ਪਰ ਉਹਨਾਂ ਨੂੰ ਕਿਆ ਪਤਾ ਕਿ ਸਤਿਗੁਰੂ ਉੱਚੀ ਟਿੱਬੀ 'ਤੇ ਬੈਠੇ ਨੇ। ਤੇ ਕਪੂਰਾ ਚੌਧਰੀ ਕਹਿੰਦਾ ਵੀ ਤੈਨੂੰ ਕੀ ਪਤਾ ਵੀ ਉਹ ਇੱਥੇ ਆ, ਗੁਰੂ ਗੋਬਿੰਦ ਸਿੰਘ ਇੱਥੇ ਲੁਕਿਆ ਬੈਠੇ ਆ, ਕੀ ਪਤਾ ਕਿੱਥੇ ਕੁ ਨਿਕਲ ਗਿਆ ਹੋਏਗਾ, ਕਿੱਥੇ ਕੁ ਲੰਘ ਗਿਆ ਹੋਏਗਾ ਉਹ। ਚੁੱਪ ਕਰਕੇ ਵਾਪਸ ਤੁਰ ਪਏ। ਤੇ ਉਹਨੇ ਫਿਰ ਫਤਿਹ ਦਾ ਬਿਗਲ ਵਜਾਇਆ, ਨਗਾਰਾ ਵਜਾਇਆ ਵੀ ਸਾਡੀ ਫਤਿਹ ਹੋ ਗਈ। ਝੂਠੀ ਮੁੱਠੀ ਵਾਪਸ ਤੁਰ ਪਿਆ। ਇਹ ਵੀ ਸੀ ਵੀ ਜੇ ਅਸੀਂ ਚਲੋ ਕਿਸੇ ਨਾ ਕਿਸੇ ਸਿੱਖ ਦਾ ਜਾਂ ਹੋਰ ਸਿਰ ਕੱਟ ਕੇ ਉੱਥੇ ਲੈ ਜਾਂਗੇ ਬਾਦਸ਼ਾਹ ਦੇ ਕੋਲ, ਉਹ ਸਾਨੂੰ ਇਨਾਮ ਦੇਵੇਗਾ। ਕਹਿੰਦੇ ਛੱਡ ਪਰਾਂ ਨਾਮਾਂ ਨੂਮਾਂ ਨੂੰ, ਤੂੰ ਕਰਨਾ ਕੀ ਹੈ, ਜਾਨ ਬਚ ਗਈ ਤਾਂ ਸਭ ਕੁਛ ਹੈ, ਤੇ ਕੁਛ ਵੀ ਨਹੀਂ। ਤੇ ਤੁਰ ਪਿਆ ਜੀ ਵਾਪਸ, ਸਾਰੀ ਸੈਨਾ ਵਾਪਸ ਭੱਜ ਲਈ, ਪਿਆਸੀ ਮਰਦੀ ਹੋਈ, ਕਿਸੇ ਦਾ ਹੀਹਾ ਨਾ ਪਿਆ ਅੱਗੇ ਵਧਣ ਦਾ। ਫਿਰ ਜਿਹੜੇ ਉਹ ਸਾਹਮਣ ਨੂੰ ਕਹਿੰਦਾ ਸੀਗਾ ਵੀ ਜਿਹੜੇ ਮਰ ਗਏ ਆ ਸੈਨਿਕ, ਫੌਜ ਮਰ ਗਈ ਆ ਜਿਹੜੀ ਜੰਗ ਦੇ ਮੈਦਾਨ 'ਚ ਤੁਰਕ, ਉਹਨਾਂ ਨੂੰ ਦਫਨਾ ਦਿੰਦੇ ਆ। ਉਹਨਾਂ ਨੂੰ ਦਫਨਾਉਣਾ ਕੀ ਸੀ, ਜਿਹੜੇ ਜ਼ਖਮੀ ਹੋ ਗਏ ਸਨ, ਘਾਇਲ ਹੋ ਗਏ ਸਨ ਜਿਹੜੇ, ਉਹਨਾਂ ਨੂੰ ਵੀ ਛੱਡ ਕੇ ਭੱਜ ਗਏ। ਉਹ ਪਿਆਸ ਨਾਲ ਇਤਨੇ ਵਿਆਕੁਲ ਹੋ ਗਏ, ਹੁਣ ਪਾਣੀ ਤੋਂ ਬਿਨਾਂ ਬੰਦਾ ਰਵੇ ਕਿਵੇਂ, ਭੱਜ ਗਏ ਜੀ ਵਾਪਸ। ਤੇ ਸਾਹਿਬ ਜੀ ਫਿਰ ਉੱਚੀ ਟਿੱਬੀ ਤੋਂ ਉਤਰ ਕੇ ਹੇਠਾਂ ਆਏ, ਉੱਚੀ ਟਿੱਬੀ ਤੋਂ ਉਤਰ ਕੇ ਹੇਠਾਂ ਆਏ ਜੰਗ ਦੇ ਮੈਦਾਨ ਦੇ ਵਿੱਚ। ਮਹਾਰਾਜ ਵੇਖਦੇ ਆ ਇੱਕ ਇੱਕ ਸਿੰਘ ਦੇ ਆਲੇ ਦੁਆਲੇ ਪੰਜ ਪੰਜ, ਸੱਤ ਸੱਤ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ ਤੁਰਕ ਮਰੇ ਪਏ ਨੇ। ਇੱਕ ਇੱਕ ਸਿੰਘ ਵੀਹ ਵੀਹ, ਪੱਚੀ ਪੱਚੀ ਤੁਰਕਾਂ ਦੇ ਨਾਲ ਤੁਰਕਾਂ ਦੇ ਨਾਲ ਲੜਦਾ, ਉਹਨਾਂ ਦੇ ਆਹੂ ਲਾਹੁੰਦਾ ਲਾਹੁੰਦਾ ਸ਼ਹੀਦ ਹੋਇਆ। ਤੇ ਸਾਹਿਬ ਜੀ ਉਹਨਾਂ ਸ਼ਹੀਦ ਸਿੰਘਾਂ ਨੂੰ ਇਨਾਮ ਦੇ ਰਹੇ ਨੇ, ਮੇਰਾ ਪੰਜ ਹਜ਼ਾਰੀ, ਮੇਰਾ ਦਸ ਹਜ਼ਾਰੀ, ਮੇਰਾ ਵੀਹ ਹਜ਼ਾਰੀ। ਜਿੰਨੇ ਸਿੰਘਾਂ ਤੁਰਕਾਂ ਦੇ ਨਾਲ ਜਿੰਨਾ ਕੋਈ ਸਿੰਘ ਅੱਗੇ ਵੱਧ ਕੇ ਲੜਿਆ, ਜਿੰਨੇ ਕਦਮ, ਸਾਹਿਬ ਉਹਨੂੰ ਇੱਦਾਂ ਮੇਰਾ ਪੰਜ ਹਜ਼ਾਰੀ, ਦਸ ਹਜ਼ਾਰੀ ਸਿੰਘ ਕਹਿ ਕੇ ਇਨਾਮ ਦੇ ਰਹੇ ਨੇ। ਸ਼ਹੀਦ ਹੋਏ ਪਏ ਨੇ ਸਿੰਘ। ਤੇ ਮਹਾਰਾਜ ਅੱਗੇ ਹੋਰ ਆਏ ਭਾਈ ਮਹਾ ਸਿੰਘ। ਮਹਾ ਸਿੰਘ ਜੋ ਜਥੇਦਾਰ ਸੀਗਾ ਉਹਨਾਂ ਚਾਲੀ ਸਿੰਘਾਂ ਦਾ, ਜਿਹੜੇ ਅਨੰਦਪੁਰ ਸਾਹਿਬ ਤੋਂ ਬੇਦਾਵਾ ਲਿਖ ਕੇ ਦੇ ਕੇ ਆਏ। ਧਿਆਨ ਨਾਲ ਸੁਣਿਓ ਬੇਨਤੀ। ਮਹਾਰਾਜ ਉਹਦੇ ਕੋਲੇ ਆਏ, ਉਹਦੇ ਸਾਹ ਅਜੇ ਚੱਲ ਰਹੇ ਸਨ। ਮਹਾਰਾਜ ਕੋਲ ਆਏ, ਭਾਈ ਮਹਾ ਸਿੰਘ ਦਾ ਆਪਣਾ ਮਰਚੇ ਪਾਤਸ਼ਾਹ ਨੇ ਹੱਥ ਅੱਗੇ ਕਰਕੇ ਮਹਾਰਾਜ ਨੇ ਬਹਿਣਾ ਕੀਤਾ। ਭਾਈ ਮਹਾ ਸਿੰਘ ਦਾ ਸਿਰ ਆਪਣੇ ਖੱਬੇ ਗੋਡੇ ਤੇ ਰੱਖਣਾ ਕੀਤਾ ਸਾਹਿਬ ਨੇ, ਤੇ ਗੱਲਾਂ ਕਰਨ ਲੱਗੇ, ਮਹਾ ਸਿੰਘਾ ਤੇਰੀ ਸੇਵਾ ਪ੍ਰਵਾਨ ਹੈ ਗੁਰੂ ਨਾਨਕ ਦੇ ਘਰ, ਹੁਣ ਦੱਸ ਕੀ ਮੰਗਦਾ? ਚਾਹੇ ਤਾਂ ਤੈਨੂੰ ਸਵਰਗਾਂ ਦਾ ਰਾਜ ਦੇ ਦਈਏ, ਉਮਰ ਦੇ ਦਈਏ, ਉਮਰ ਦਰਾਜ ਹੋ ਜਾਏ, ਤੇਰੀ ਉਮਰ ਦਾ ਦਾਨ ਦੇ ਦਈਏ, ਤੈਨੂੰ ਉਮਰ ਦੀ ਦਾਤ ਦੇ ਦਈਏ, ਲੰਮੀ ਉਮਰ ਹੋ ਜਾਏ, ਸਵਰਗਾਂ ਦਾ ਰਾਜ ਤੈਨੂੰ ਦੇ ਦਈਏ। ਭਾਈ ਮਹਾ ਸਿੰਘ ਆਖਣ ਲੱਗਿਆ, ਮਹਾਰਾਜ ਕੁਝ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ, ਬਸ ਸਤਿਗੁਰੂ ਇੱਕ ਬੇਨਤੀ ਹੈ, ਸਾਡੀ ਟੁੱਟੀ ਗੰਢ ਦਿਓ। ਆਖੋ ਸਤਨਾਮ। ਜੋ ਤੋੜ ਕੇ ਆਏ ਸਾਂ ਨਾ ਤੇਰੇ ਨਾਲੋਂ, ਉਹ ਗੰਢ ਦੇ। ਤੇ ਗੁਰਮੁਖੋ ਉਹਨਾਂ ਨੇ ਆਪਣੀ ਭੁੱਲ ਬਖਸ਼ਾ ਲਈ। ਨਾਲੇ ਉਹ ਭੁੱਖੇ ਤਿਹਾਏ ਰਹਿ ਕੇ ਅੱਠ ਮਹੀਨੇ ਕਿਲ੍ਹੇ ਦੇ ਵਿੱਚ ਲੜਦੇ ਰਹੇ, ਉਹ ਭੁੱਖ ਤੋਂ ਤੰਗ ਹੋ ਕੇ ਬੇਦਾਵਾ ਲਿਖ ਕੇ ਆਏ। ਤੇ ਅੱਜ ਦੇ ਸਿੱਖਾਂ ਨੇ, ਰੱਜਿਆਂ ਨੇ ਬੇਦਾਵਾ ਲਿਖਿਆ, ਪਕੌੜੇ ਸਕੌੜੇ ਸਭ ਛਕਦੇ ਨੇ, ਕੋਈ ਨਿਤਨੇਮ ਨਹੀਂ, ਕੋਈ ਗੁਰੂ ਦੇ ਚਰਨ ਨਹੀਂ, ਕੋਈ ਗੁਰੂ ਦੇ ਦੀਦਾਰ ਨਹੀਂ, ਕੋਈ ਸੰਗਤ ਨਹੀਂ, ਕੋਈ ਇਤਿਹਾਸ ਨਹੀਂ ਚੇਤੇ, ਕੁਛ ਵੀ ਨਹੀਂ ਪਤਾ। ਉਹ ਵੀ ਗੱਲਾਂ ਬਹੁਤ ਦੂਰ ਨੇ। ਦਸ ਗੁਰੂ ਸਾਹਿਬਾਨਾਂ ਦੇ ਨਾਮ ਨਹੀਂ ਚੇਤੇ ਤਰਤੀਬਵਾਰ ਲੜੀਵਾਰ। ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ, ਜਾਂਦੇ ਜ਼ਰੂਰ ਨੇ ਲੋਕ। ਕਈ ਵਾਰ ਜਦੋਂ ਪੱਤਰਕਾਰ ਹੋ ਕੇ ਅੱਗੇ ਹੋ ਕੇ ਉਹਨਾਂ ਤੋਂ ਸਵਾਲ ਪੁੱਛਦੇ ਆ ਨਾ ਵੀ ਇੱਥੇ ਕੀ ਹੋਇਆ, ਸਿਰਾਂ 'ਤੇ ਦਸਤਾਰਾਂ ਵੀ ਨੇ, ਪਤਾ ਕਿਸੇ ਨੂੰ ਨਹੀਂ ਵੀ ਕਿੱਥੇ ਕੀ ਹੋਇਆ। ਬਿਰਲੇ ਨੇ ਜਿਨ੍ਹਾਂ ਨੂੰ ਪਤਾ ਹੈ। ਬੇਦਾਵਾ ਹੈ, ਗੁਰੂ ਦਾ ਇਤਿਹਾਸ ਭੁੱਲ ਜਾਣਾ, ਨਿਤਨੇਮ ਦਾ ਟੁੱਟ ਜਾਣਾ, ਗੁਰੂ ਦੇ ਬਾਣੇ ਬਾਣੀ ਨੂੰ ਤਿਆਗ ਦੇਣਾ, ਘਰ 'ਚ ਬਾਣੀ ਦਾ ਪਹਿਰਾ ਨਾ ਰਹਿਣਾ, ਫਿਰ ਕਹਿੰਦੇ ਵੀ ਦੁਖੀ ਆ, ਦੁੱਖ ਆਉਂਦੇ ਨੇ, ਹੋਰ ਦੁੱਖ ਜਾਣਗੇ ਫਿਰ ਕਿੱਧਰ? ਗੁਰੂ ਤੋਂ ਬੇਮੁਖ ਹੋਏ, ਕਿਉਂਕਿ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਇਹ ਫਿਰ ਜਨਮਾਂ ਦੇ ਵਿਜੋਗ ਲੱਗਦੇ ਆ। ਉਹ ਆਖਣ ਲੱਗਿਆ, ਮਹਾਰਾਜ ਸਾਡੀ ਸਾਡੀ ਟੁੱਟੀ ਗੰਢ ਦਿਓ, ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਆਪ ਜੀ ਉਹ ਬੇਦਾਵੇ ਵਾਲਾ ਕਾਗਜ਼ ਪਾੜ ਦਿਓ। ਸਤਿਗੁਰ ਆਖਣ ਲੱਗੇ, ਮਹਾ ਸਿੰਘਾ ਮੈਂ ਕਿੱਥੋਂ ਤੁਰਿਆ? ਅਨੰਦਪੁਰ ਸਾਹਿਬ ਤੋਂ ਬੇਦਾਵੇ ਵਾਲੇ ਕਾਗਜ਼ ਦੀ ਤੂੰ ਗੱਲ ਕਰਨਾ ਹੈ। ਸਰਸਾ ਦਾ ਬਹਿਣ ਜੰਗ ਸਰਸਾ ਦੇ ਕੰਢੇ ਤੇ, ਚਮਕੌਰ ਸਾਹਿਬ ਦਾ ਜੰਗ, ਚਮਕੌਰ ਦੀ ਗੜ੍ਹੀ ਵਿੱਚੋਂ ਜੰਗ ਹੋਇਆ, ਗੁਲਾਬੇ ਮਸੰਦ ਦਾ ਖੂਹ, ਮਹਾਰਾਜ ਨੇ ਬਸਤਰ ਵੀ ਚੇਂਜ ਕੀਤੇ, ਫਿਰ ਸੋਢੀ ਕੌਲ ਰਾਏ ਦੇ ਕੋਲ ਆ ਕੇ ਬਸਤਰ ਚੇਂਜ ਕੀਤੇ। ਕਿੰਨਾ ਜੰਗ ਹੋਇਆ, ਕਿੰਨਾ ਸਮਾਂ ਲੰਘਿਆ, ਕਦੋਂ ਦੀ ਉਹ ਗੱਲ ਆ, ਕਿੰਨੇ ਮਹੀਨੇ ਹੋ ਗਏ।
ਪੋਹ ਦੇ ਮਹੀਨੇ ਤੋਂ ਵਿਸਾਖ ਦਾ ਮਹੀਨਾ ਆ ਗਿਆ। ਮਹਾਰਾਜ ਕਹਿੰਦੇ ਤੈਨੂੰ ਲੱਗਦਾ ਵੀ ਮੇਰੇ ਕੋਲੋਂ ਕਾਗਜ਼ ਹੋਏਗਾ? ਕੀ ਕੁਛ ਹੋਇਆ? ਭਾਈ ਮਹਾ ਸਿੰਘ ਆਖਣ ਲੱਗਿਆ, ਸਤਿਗੁਰੂ ਜੋ ਮਰਜ਼ੀ ਹੋ ਜਾਏ, ਤੁਸੀਂ ਸਭ ਕੁਛ ਤਿਆਗ ਸਕਦੇ ਹੋ, ਸਭ ਕੁਛ ਛੱਡ ਸਕਦੇ ਹੋ। ਬੇਸ਼ੱਕ ਮੈਨੂੰ ਪਤਾ ਤੁਸੀਂ ਜੰਗ ਯੁੱਧ ਲੜੇ, ਪਰਿਵਾਰ ਸ਼ਹੀਦ ਹੋ ਗਿਆ, ਕਿੱਥੋਂ ਕਿੱਥੋਂ ਕਿਵੇਂ ਆਏ, ਕਿੰਨਾ ਔਕੜਾਂ ਵਿੱਚੋਂ ਲੰਘਦੇ ਆਏ ਹੋ ਮਹਾਰਾਜ ਜੀ, ਸਭ ਪਤਾ ਹੈ। ਪਰ ਸਤਿਗੁਰੂ ਉਹ ਜਿਹੜਾ ਕਾਗਜ਼ ਆ ਨਾ ਬੇਦਾਵੇ ਵਾਲਾ, ਉਹ ਕੋਈ ਆਮ ਜਿਹੀ ਗੱਲ ਨਹੀਂ, ਉਹ ਆਮ ਜਿਹੀ ਗੱਲ ਨਹੀਂ ਮਹਾਰਾਜ, ਉਹ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ। ਆਖੋ ਸਤਨਾਮ। ਤੂੰ ਕਿਵੇਂ ਭੁੱਲ ਸਕਦਾ ਹੈ? ਇਹ ਤਾਂ ਹੋ ਹੀ ਨਹੀਂ ਸਕਦਾ ਤੁਸੀਂ ਭੁੱਲ ਜਾਓ। ਉਹ ਤੇਰਾ ਤੇ ਮੇਰਾ ਰਿਸ਼ਤਾ ਹੈ ਮਹਾਰਾਜ, ਉਹਨੂੰ ਤੁਸੀਂ ਤਿਆਗਦੇ ਨਹੀਂ। ਵੇਖੋ ਜੀ ਕਿੱਥੋਂ ਆਏ ਮਹਾਰਾਜ, ਕਿੰਨਾ ਕੁਛ ਹੋਇਆ, ਕਿੰਨੇ ਮਹੀਨੇ ਲੰਘ ਗਏ। ਉਹ ਬੇਦਾਵੇ ਵਾਲਾ ਕਾਗਜ਼ ਮਹਾਰਾਜ ਨੇ ਆਪਣੇ ਕਮਰ ਕਸੇ ਦੇ ਵਿੱਚੋਂ ਕੱਢਣਾ ਕੀਤਾ, ਸਾਂਭ ਕੇ ਰੱਖਿਆ। ਮਹਾਰਾਜ ਨੂੰ ਪਤਾ ਸੀ ਮੇਰੇ ਸਿੱਖ ਆਉਣਗੇ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜਦ ਸਿੱਖਣ ਸਿੱਖ ਸੇਵਕ ਡੁੱਬਣ ਲੱਗਦਾ ਨਾ, ਗੁਰੂ ਆ ਕੇ ਰੱਖਦਾ, ਫਿਰ ਗੁਰੂ ਆ ਕੇ ਲਾਜ ਰੱਖਦਾ, ਬਚਾਉਂਦਾ। ਮਹਾਰਾਜ ਡੁੱਬਣ ਨਹੀਂ ਦਿੰਦੇ। ਪਰ ਅਸੀਂ ਜੁੜੇ ਹੋਈਏ, ਅੰਦਰੋਂ ਤਾਰਾਂ ਜੁੜੀਆਂ ਹੋਣ। ਜਦ ਅਸੀਂ ਜੁੜੀ ਨਹੀਂ, ਫਿਰ ਸਾਨੂੰ ਕੋਈ ਨਹੀਂ ਬਚਾ ਸਕਦਾ ਡੁੱਬਣ ਤੋਂ। ਆਪਣੀ ਭੁੱਲ ਬਖਸ਼ਾਵੇ ਬੰਦਾ। ਉਹਨਾਂ ਨੇ ਭੁੱਲ ਬਖਸ਼ਾ ਲਈ। ਮਹਾਰਾਜ ਨੇ ਬੇਦਾਵੇ ਵਾਲਾ ਕਾਗਜ਼ ਕੱਢਿਆ ਕਮਰ ਕੱਸੇ ਦੇ ਵਿੱਚੋਂ, ਤੇ ਸਾਹਿਬ ਉਹਦੀਆਂ ਅੱਖਾਂ ਦੇ ਸਾਹਮਣੇ ਉਸ ਬੇਦਾਵੇ ਨੂੰ ਪਾੜਨ ਲੱਗੇ ਨੇ। ਬੇਦਾਵੇ ਵਾਲਾ ਕਾਗਜ਼ ਜਿਉਂ ਹੀ ਸਾਹਿਬ ਜੀ ਉਹ ਬੇਦਾਵੇ ਵਾਲਾ ਕਾਗਜ਼ ਪਾੜ ਰਹੇ ਨੇ, ਭਾਈ ਮਹਾ ਸਿੰਘ ਨੂੰ ਐਦਾਂ ਪ੍ਰਤੀਤ ਹੋਣ ਲੱਗਿਆ ਜਿਵੇਂ ਜਨਮਾਂ ਜਨਮਾਂ ਦੇ ਬੰਧਨ ਜਿਹੜੇ ਨੇ ਟੁੱਟਦੇ ਜਾਂਦੇ ਨੇ। ਜਨਮਾਂ ਜਨਮਾਂ ਦੇ ਬੰਧਨ ਤੋੜਤੇ ਸਾਹਿਬ ਨੇ। ਉਹ ਬੇਦਾਵੇ ਵਾਲਾ ਕਾਗਜ਼ ਪਾੜ ਦਿੱਤਾ ਮਹਾਰਾਜ ਨੇ। ਟੂਟੀ ਗੰਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਮਹਾਰਾਜ ਨੇ ਟੁੱਟੀ ਗੰਢ ਦਿੱਤੀ, ਉੱਥੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਬਣਿਆ। ਜਿੱਥੇ ਸਿੰਘਾਂ ਨੇ ਤੰਬੂ ਲਾਏ, ਉਹ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਸਥਾਨ ਮੁਕਤਸਰ ਸਾਹਿਬ ਆਪ ਜੀ ਜਾਣਦੇ ਹੋ। ਫਿਰ ਜਿਹੜਾ ਉੱਥੇ ਜਾ ਕੇ ਸ਼ਰਧਾ ਭਾਵਨਾ ਦੇ ਨਾਲ ਉਸ ਤੀਰਥ 'ਤੇ ਯਾਤਰਾ ਕਰਦਾ ਨਾ ਮੁਕਤਸਰ ਸਾਹਿਬ, ਉਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟੇ ਜਾਂਦੇ ਨੇ, ਪਾਪ ਧੋਏ ਜਾਂਦੇ ਨੇ, ਮੁਕਤ ਹੋ ਜਾਂਦਾ ਜੀ ਉੱਥੇ ਜਾ ਕੇ ਬੰਦਾ। ਪਰ ਸ਼ਰਧਾ ਭਾਵਨਾ ਦੇ ਨਾਲ, ਇਹ ਨਹੀਂ ਵੀ ਜਾ ਕੇ ਗੇੜਾ ਦੇ ਕੇ ਮੁੜ ਆਏ, ਲੰਗਰ ਚੈੱਕ ਕਰ ਲਏ, ਟੇਸਟ ਕੇ ਵੇਖ ਲਿਆ ਵੀ ਕਿਹੜੇ ਲੰਗਰ 'ਚ ਕੀ ਬਣਿਆ। ਬੰਦਾ ਪਾਪਾਂ ਤੋਂ, ਅਪਰਾਧਾਂ ਤੋਂ ਅੱਗੇ ਵਾਸਤੇ ਤੋਬਾ ਕਰੇ, ਆਪਣੀਆਂ ਭੁੱਲਾਂ ਬਖਸ਼ਾਵੇ, ਸਾਹਿਬ ਬਖਸ਼ ਦਿੰਦੇ ਨੇ, ਨਵਾਂ ਜੀਵਨ ਸ਼ੁਰੂ ਹੋ ਜਾਂਦਾ ਹੈ। ਤੇ ਪ੍ਰੇਮੀਓ, ਮਹਾਰਾਜ ਨੇ ਬੇਦਾਵੇ ਵਾਲਾ ਕਾਗਜ਼ ਪਾੜ ਦਿੱਤਾ।
ਮਹਾਰਾਜ ਦੇ ਵੱਲ ਵੇਖਦਾ ਵੇਖਦਾ, ਬੇਦਾਵੇ ਵੱਲ ਵੇਖਦਾ ਵੇਖਦਾ ਸਾਹਿਬ ਨੇ ਜਦੋਂ ਭਾਈ ਮਹਾ ਸਿੰਘ ਦੇ ਸਿਰ ਤੇ ਹੱਥ ਰੱਖਿਆ, ਉਹ ਆਪਣਾ ਪਰਿਪੂਰਨ ਸਰੀਰ ਤਿਆਗ ਕੇ ਚਲਾ ਗਿਆ। ਬੇਬਾਨ ਫਿਰ ਲੈਣ ਆਏ। ਸਾਹਿਬ ਨੇ ਉਹਨਾਂ ਦੀ ਟੁੱਟੀ ਗੰਢੀ। ਅੱਜ ਵੀ ਮਹਾਰਾਜ ਟੁੱਟੀ ਗੰਢਣ ਨੂੰ ਤਿਆਰ ਬੈਠੇ ਨੇ। ਸਿੱਖ ਆਪਣੀ ਜੋ ਤੋੜੀ ਬੈਠੇ ਆ ਨਾ ਗੁਰੂ ਦੇ ਨਾਲੋਂ ਪ੍ਰੀਤ, ਉਹਨੂੰ ਜੋੜਨ ਦਾ ਯਤਨ ਕਰੇ। ਆਓ ਜੀ, ਰਹਿੰਦੀਆਂ ਵਿਚਾਰਾਂ ਕੱਲ੍ਹ ਦੇ ਸਮੇਂ 'ਚ ਕਰਾਂਗੇ। ਹੋਈਆਂ ਭੁੱਲਾਂ।